ਲੋਕ ਹਿੱਤਾਂ ਅਤੇ ਲੋਕ ਮਸਲਿਆਂ ਦਾ ਪਹਿਰੇਦਾਰ ਸਿੰਘ ਮਿਸਾਲ ਨਿਊਜ਼। ਦੇਖਦੇ ਰਹੋ ਸਿੰਘ ਮਿਸਾਲ ਨਿਊਜ਼। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਜੁੜੇ ਰਹੋ ਸਾਡੇ ਚੈਨਲ ਸਿੰਘ ਮਿਸਾਲ ਨਿਊਜ਼ ਨਾਲ। ਲੋਕ ਹਿੱਤਾਂ ਅਤੇ ਲੋਕ ਮਸਲਿਆਂ ਦਾ ਪਹਿਰੇਦਾਰ ਸਿੰਘ ਮਿਸਾਲ ਨਿਊਜ਼। ਦੇਖਦੇ ਰਹੋ ਸਿੰਘ ਮਿਸਾਲ ਨਿਊਜ਼। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਜੁੜੇ ਰਹੋ ਸਾਡੇ ਚੈਨਲ ਸਿੰਘ ਮਿਸਾਲ ਨਿਊਜ਼ ਨਾਲ।
ਜਿਹੜੀਆਂ ਮੰਗੀ ਸੀ।
ਥੋੜੀ ਥੱਲੇ ਕਰ ਦਿਓ, ਚਿਹਰਾ ਵੀ। ਬਸ, ਬਹੁਤ ਆ। ਹਾਂ।
ਪਾਲ ਜੀ।
ਕਿੱਥੋਂ ਦੇ ਰਹਿਣ ਵਾਲੇ ਆ ਜੀ?
ਮੁੱਲਾਂਪੁਰ ਦੇ ਜੀ।
ਤੁਸੀਂ ਅੱਜ ਪੱਤਰਕਾਰਾਂ ਦੇ ਰੂਬਰੂ ਹੋਏ ਹੋ ਇੱਕ ਮਸਲੇ ਨੂੰ ਲੈ ਕੇ, ਕੀ ਮਾਮਲਾ ਹੈਗਾ ਜੀ?
ਉਹ ਮਾਮਲਾ ਹੈਗਾ ਜੀ ਐਸਐਸਪੀ ਲੀਡਰ ਦੇ ਪਰਚੇ ਦਾ ਜੀ।
ਕਿੱਥੋਂ ਦੇ ਐਸਐਸਪੀ ਸਾਹਿਬ ਆ ਜੀ ਇਹ?
ਜਗਰਾਉਂ ਦੇ ਐਸਐਸਪੀ ਸਾਹਿਬ ਦੇ ਲੀਡਰ ਨੇ ਉਪਕਾਰ ਸਿੰਘ ਜੀ।
ਜੀ।
ਇਹਨਾਂ ਦਾ ਇਹ ਪਰਚਾ ਹੋਇਆ ਸੀ 30/12/2008 ਨੂੰ।
ਜੀ।
FIR number 315 ਜੀ।
ਜੀ।
ਪਹਿਲਾਂ ਸਦਰ ਥਾਣੇ ਸੀ, ਉਦੋਂ ਬਾਅਦ ਸਿਟੀ ਥਾਣਾ ਬਣਿਆ ਜੀ।
ਜੀ।
ਸਿਟੀ ਥਾਣੇ ਦਾ ਮਾਮਲਾ ਜੀ ਇਹ।
ਠੀਕ ਹੈ ਜੀ। ਕਿਸ ਬੇਸ ਤੇ ਪਰਚਾ ਹੋਇਆ ਸੀਗਾ, ਕੀ ਕਾਰਨ ਸੀਗਾ ਜੀ ਉਹ?
ਇਹ ਬੈਂਕ ਦੇ ਵਿੱਚ ਗਬਨ ਹੋਇਆ ਸੀ ਜੀ 9 ਕਰੋੜ 65 ਲੱਖ ਦਾ ਜੀ।
ਕਿਹੜੀ ਬੈਂਕ ਦਾ ਗਬਨ ਆ ਜੀ ਇਹ?
HDFC bank ਦਾ ਜੀ।
ਅੱਛਾ ਜੀ, ਫਿਰ ਉਸ ਤੋਂ ਬਾਅਦ ਕੀ ਹੋਇਆ ਜੀ?
ਉਦੋਂ ਬਾਅਦ ਇਹਨਾਂ ਦੇ ਕਾਰਵਾਈ ਹੋ ਗਈ ਜੀ, ਪੰਜ ਬੰਦਿਆਂ ਨੂੰ ਸਜ਼ਾ ਹੋ ਗਈ ਜੀ।
ਜੀ।
12 ਬੰਦਿਆਂ, ਟੋਟਲ 17 ਬੰਦੇ ਸੀ, 12 ਬੰਦੇ ਦੀ ਇਨਕੁਆਇਰੀ ਚੱਲ ਪਿਆ ਜੀ।
ਹਾਂਜੀ।
ਤੇ ਇਨਕੁਆਇਰੀ DGP ਸਾਹਿਬ ਨੇ ਉੱਥੇ ਮਾਰਕ ਕਰਤੀ ਪਟਿਆਲੇ।
ਜੀ।
SSP ਸਾਹਿਬ ਨੂੰ।
ਜੀ।
ਉਹਨਾਂ ਨੇ ਕਰਕੇ ਇਨਕੁਆਇਰੀ ਇਹਨਾਂ ਨੂੰ ਦੋਸ਼ੀ ਬਣਾਇਆ ਗਿਆ ਜੀ।
ਤੁਸੀਂ ਬੜਾ ਵੱਡਾ ਦੋਸ਼ ਲਾ ਰਹੇ ਹੋ ਜੀ, ਆਪਣੇ ਕੋਲੇ ਕੋਈ ਇਦਾਂ ਦਾ ਪੁਖਤਾ ਸਬੂਤ ਹੈ ਜਿਹਦੇ ਬਿਹਾਫ ਤੇ ਅੱਜ ਤੁਸੀਂ ਪੱਤਰਕਾਰਾਂ ਦੇ ਰੂਬਰੂ ਹੋਣ ਲੱਗੇ ਹੋ ਜੀ?
ਬਿਲਕੁਲ ਹੈ ਜੀ, FIR ਹੈ ਜੀ ਆਪਣੇ ਕੋਲੇ।
ਜੀ।
FIR ਦੇ ਵਿੱਚ ਨਾਂ ਆ ਜੀ ਉਪਕਾਰ ਸਿੰਘ ਦਾ।
ਜੀ।
ਔਰ 9 ਦੇ ਵਿੱਚ ਇਹ ਪਰਚਾ ਹੁੰਦਾ ਤੇ 11 'ਚ ਭਰਤੀ ਹੁੰਦਾ ਜੀ ਇਹ।
ਠੀਕ ਹੈ ਜੀ।
ਇਹਨਾਂ ਨੇ ਆਪਣੇ ਤੱਥ ਲੁਕੋਏ ਨੇ ਭਰਤੀ ਵੇਲੇ ਜੀ।
ਜੀ।
ਵੀ ਇਹ ਭਰਤੀ ਨਹੀਂ ਹੋ ਸਕਦਾ ਸੀ।
ਉਸ ਤੋਂ ਬਾਅਦ ਪ੍ਰਮੋਸ਼ਨ ਵੀ ਲਗਾਤਾਰ ਹੋ ਰਹੀ ਹੈ ਜੀ ਉਪਕਾਰ ਦੀ, ਫਿਰ ਉਹ ਕਿਉਂ ਹੋ ਰਹੀ ਹੈ ਜੀ?
ਉਦੋਂ ਬਾਅਦ 13 ਦੇ ਵਿੱਚ ਇਹਦੀ ਜ਼ਮਾਨਤ ਹੋ ਗਈ ਜੀ।
ਜੀ।
ਜੇ ਪਰਚਾ ਦਰਜ ਨਹੀਂ ਸੀ, ਇਹ ਜ਼ਮਾਨਤ ਨਾ ਕਰਾਉਂਦਾ।
ਜੀ।
ਜ਼ਮਾਨਤ ਹੋਈ ਆ, 13 ਵਿੱਚ ਪ੍ਰਮੋਸ਼ਨ ਲੈ ਗਿਆ ਜੀ ਇਹ।
ਜੀ।
ਸਿਪਾਹੀ ਤੋਂ ਹੌਲਦਾਰ ਬਣ ਗਿਆ।
ਜੀ।
ਔਰ 19-20 ਤੋਂ ਲੈ ਕੇ ਹੁਣ ਤੱਕ ਇਹ ਐਸਐਸ ਦੇ ਲੀਡਰ ਲੱਗਦਾ ਆ ਰਿਹਾ।
ਠੀਕ ਹੈ ਜੀ।
ਵੀ ਹੋਰ ਕਿਸੇ ਥਾਣੇ ਜਾਂਦਾ ਨਹੀਂ ਆਪਦੇ ਤੱਤ ਲੁਕਾਉਣ ਦੇ ਵਾਸਤੇ।
ਜੀ।
ਮੈਨੂੰ ਕਿੱਥੇ ਤੱਕ ਸ਼ੱਕ ਆ ਵੀ ਜਿਹੜੇ ਕਾਗਜ਼ ਪੱਤਰ ਨੇ ਉੱਥੇ ਦੇ, ਇਹ ਗਬਨ ਕਰ ਰਿਹਾ।
ਜੀ।
ਤੇ ਮੈਨੂੰ ਕੋਈ ਇਨਸਾਫ ਮਿਲਣ ਦੀ ਆਸ ਨਹੀਂ ਹੈ ਜਗਰਾਉਂ ਪੁਲਿਸ ਤੋਂ। ਮੇਰੀ ਮੰਗ ਇਹ ਆ ਵੀ ਇਹ ਇਨਕੁਆਇਰੀ ਕਿਤੇ ਬਾਹਰਲੇ ਅਫਸਰ ਤੋਂ, ਆਈਪੀਐਸ ਅਫਸਰ ਤੋਂ ਕਰਾਈ ਜਾਵੇ।
ਨਹੀਂ, ਤੁਹਾਨੂੰ ਇਸ ਮਾਮਲੇ ਦਾ ਕਿੱਦਾਂ ਤੁਹਾਡੇ ਧਿਆਨ ਦੇ ਵਿੱਚ ਆਇਆ ਜੀ?
ਮੇਰੇ ਧਿਆਨ ਦੇ ਵਿੱਚ ਆਇਆ, ਮੇਰਾ ਢਾਬਾ ਜੀ, ਮੁੱਲਾ ਔਰ ਪੰਡਤਾਂ ਢਾਬਾ।
ਜੀ।
ਇੱਥੇ ਕੁਝ ਮੁਲਾਜ਼ਮ ਰੋਟੀ ਖਾਂਦੇ ਸੀ।
ਜੀ।
ਉਹ ਗੱਲਾਂ ਕਰਦੇ ਸੀ ਵੀ ਇੱਦਾਂ ਕਰਕੇ ਆਹ ਗੱਲ ਆ। ਉਹਦੀ ਮੈਂ ਆਰਟੀਆਈ ਪਾਈ ਜੀ, ਮੈਨੂੰ ਉਹਨਾਂ ਨੇ ਆਰਟੀਆਈ ਨਹੀਂ ਦਿੱਤੀ, ਮੈਨੂੰ ਸ਼ੱਕ ਦੇ ਦਾਇਰੇ 'ਚ ਆ ਗਿਆ ਜੀ।
ਜੀ।
ਵੀ ਇਹ ਮੇਰਾ ਪਰਸਨਲ ਮਾਮਲਾ, ਅਸੀਂ ਆਰਟੀਆਈ ਦੇ ਨਹੀਂ ਸਕਦੇ।
ਠੀਕ ਹੈ ਜੀ।
ਮੈਂ ਤੱਥਾਂ ਦੇ ਆਧਾਰ 'ਤੇ ਆਰਟੀਆਈ ਮੰਗੀ ਸੀ ਜੀ। ਮੈਂ ਕੋਈ ਪਰਸਨਲ ਨਹੀਂ ਮੰਗੀ ਇਹਨਾਂ ਦਾ ਕੋਈ ਵੇਰਵਾ ਉਪਕਾਰ ਸਿੰਘ ਦਾ। ਮੈਂ ਤਾਂ ਇਹਦੇ ਰਿਕਾਰਡ ਜੋ ਕੁਝ ਵੀ ਬੋਲਦਾ ਸੀਗਾ ਉਹ ਮੰਗਿਆ ਸੀ ਮੈਂ।
ਬਿਲਕੁਲ ਜੀ, ਸਰਕਾਰੀ ਕੁਰਸੀ ਤੇ ਬੈਠਾ ਤੁਸੀਂ ਲੈਣ ਦੇ ਉਹਦੇ ਆਰਟੀਆਈ ਦਾ ਅਧਿਕਾਰ ਆ ਤੁਹਾਡੇ ਕੋਲ ਲੈਣ ਦਾ, ਫਿਰ ਤੁਹਾਨੂੰ ਦਿੱਤੀ ਨਹੀਂ ਗਈ। ਇਸ ਸੰਬੰਧ ਦੇ ਵਿੱਚ ਤੁਸੀਂ ਉੱਚ ਅਧਿਕਾਰੀਆਂ ਦੇ ਸੰਪਰਕ ਦੇ ਵਿੱਚ ਨਹੀਂ ਆਏ ਜੀ?
ਫਿਰ ਮੈਂ ਐਸਐਸ ਦਫ਼ਤਰ ਗਿਆ ਜੀ, ਐਸਐਸ ਸਾਹਿਬ ਕੋਲੇ ਗਿਆ ਜੀ।
ਜੀ।
ਵੀ ਇੱਦਾਂ ਕਰਕੇ ਤੁਹਾਡਾ ਇਹ ਲੀਡਰ ਬਰਖਲਾਫ ਮੇਰੀ ਦਰਖਾਸਤ ਆ ਜੀ।
ਜੀ।
ਉਹ ਕਹਿੰਦੇ ਕਾਹਦੀ ਦਰਖਾਸਤ ਆ? ਮੈਂ ਕਿਹਾ ਜੀ ਇਹ ਗਲਤ ਭਰਤੀ ਹੋਇਆ ਹੋਇਆ ਜੀ, ਇਹ 'ਤੇ ਪਰਚਾ ਸੀ ਜਦੋਂ ਭਰਤੀ ਹੋਇਆ ਵਾ, ਤੇ ਇਹਨੂੰ ਇੱਥੋਂ ਬਦਲਿਆ ਜਾਵੇ ਤੋਂ ਮੇਰਾ ਜਿਹੜਾ ਹੈਗਾ ਵਾ ਇਨਵੈਸਟੀਗੇਸ਼ਨ ਵੀ ਸਹੀ ਹੁੰਦੀ ਰਹੇ।
ਜੀ ਜੀ ਜੀ
ਵੀ ਇਹਨਾਂ ਨੇ ਕਹਿੰਦੇ ਕੋਈ ਨਾ, ਕਿਹਦੇ ਕੋਲ ਚੱਲਦੀ ਆ? ਮੈਂ ਕਿਹਾ ਗੋਪਾਲ ਕਿਸ਼ਨ ਕੋਲ ਚੱਲਦੀ ਆ ਜੀ।
ਡੀਐਸਪੀ ਸਾਹਿਬ ਕੋਲ ਚੱਲਦੀ ਹੈ ਜੀ?
ਜੀ, ਬਿਲਕੁਲ ਜੀ। ਮੈਂ ਉਹ ਉਹਨਾਂ ਨੇ ਗੋਪਾਲ ਕਿਸ਼ਨ ਨੂੰ ਫੋਨ ਲਾ ਲਿਆ ਵੀ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕੀਤਾ ਜਾਵੇ, ਕਿਸੇ ਦੀ ਸੁਣਵਾਈ ਨਾ ਹੋਵੇ।
ਤੁਸੀਂ ਕਦੋਂ ਮਿਲੇ ਸੀਗੇ ਐਸਐਸਪੀ ਸਾਹਿਬ ਨੂੰ ਜੀ?
ਐਸਐਸਪੀ ਸਾਹਿਬ ਨੂੰ ਮਿਲਿਆ ਸੀ ਮੈਂ ਜੀ 5 ਤਰੀਕ ਨੂੰ ਜੀ।
ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਲੱਗਦਾ ਹੋ ਜਾਊਗਾ?
ਨਹੀਂ ਹੋਣਾ ਜੀ।
ਪੁਲਿਸ ਇੰਝ ਨਹੀਂ ਲੱਗਦੀ ਜਿਵੇਂ ਆਪਣੇ ਮਹਿਕਮੇ ਦੇ ਬੰਦੇ ਨੂੰ ਆਪ ਹੀ ਬਚਾਉਣ ਦੀ ਕੋਸ਼ਿਸ਼ ਕਿਉਂਕਿ ਐਸਐਸਪੀ ਦਾ ਰੀਡਰ ਲੱਗਾ, ਇਹ ਤਾਂ ਹਮੇਸ਼ਾ ਲਿਖਦੇ ਆ ਥਾਣਿਆਂ ਦੇ ਵਿੱਚ, ਸੱਚੀ, ਹਮੇਸ਼ਾ ਸੱਚੀ ਇਤਲਾਹ ਦਿਓ।
ਬਿਲਕੁਲ ਬਚਾ ਰਹੀ ਹੈ ਜੀ, ਬਿਲਕੁਲ। ਹਾਂਜੀ।
ਲੱਗ ਨਹੀਂ ਰਿਹਾ ਕਿਤੇ ਆਪ ਭਟਕ ਗਈ ਹੈ ਪੁਲਿਸ।
ਜੇ ਇਹੀ ਕੋਈ ਮਾਮਲਾ ਕਿਸੇ ਹੋਰ ਤੇ ਹੋਇਆ ਹੁੰਦਾ, ਉਹਨੂੰ ਡਿਸਮਿਸ ਕਰਕੇ ਪਰਚਾ ਦਰਜ ਕਰ ਦਿੰਦੇ ਜੀ ਇਹ।
ਜੀ, ਹੋ ਸਕਦਾ ਕਿ ਤੁਸੀਂ ਇਹ 'ਚ ਗਲਤ ਹੁੰਦੇ ਤੇ ਤੁਹਾਡੇ ਤੇ ਪਰਚਾ ਦਰਜ ਕਰ ਦਿੰਦੇ, ਲੱਗਦਾ
ਮੈਂ ਤਾਂ ਇਹ ਗੱਲ ਮੰਨਦਾ ਜੀ, ਜੇ ਮੈਂ ਗਲਤ ਹਾਂ, ਮੇਰੇ ਤੇ ਐਫਆਈ ਕਰ ਦੇਣ।
ਜੀ।
ਜੇ ਇਹ ਦਾਖਲ ਨਹੀਂ ਸੀਗਾ, ਪਰਚੇ ਦੇ ਵਿੱਚ ਦਾਖਲ ਨਹੀਂ ਸੀ, ਫਿਰ ਉਹਨੂੰ ਜ਼ਮਾਨਤ ਕਰਾਉਣ ਦੀ ਕੀ ਲੋੜ ਸੀ ਜੀ?
ਜੀ। ਕਿੰਨੇ ਜਣੇ ਇਨਵੋਲਵ ਸੀਗੇ ਕੇਸ ਵਿੱਚ?
17 ਬੰਦੇ ਸੀ ਜੀ, ਪੰਜਾਂ ਨੂੰ ਸਜ਼ਾ ਹੋਈ ਹੈ ਜੀ, 12 ਬੱਚੇ ਇਨਵੋਲਵ ਕੀਤੇ ਹੋਰ ਜੀ।
ਜੀ।
ਰਵਿੰਦਰ ਜੀ, ਕਿਹੜੀ ਕਿਹੜੀ ਧਾਰਾ ਲਾ ਕੇ ਇਹਨਾਂ ਤੇ ਪਰਚਾ ਦਰਜ ਹੋਇਆ ਜੀ?
ਇਹਨਾਂ ਦੇ 409 ਆ ਜੀ।
ਜੀ।
67 71 ਆ ਜੀ।
ਜੀ।
20 120 ਆ ਜੀ।
ਜੀ।
ਕਿਹੜੇ ਥਾਣੇ ਦਾ ਪਰਚਾ ਜੀ ਇਹ?
ਸਿਟੀ ਥਾਣੇ ਦਾ ਜੀ, ਜਗਰਾਉਂ ਦਾ ਜੀ।
ਕਿੰਨੇ ਟਾਈਮ ਤੋਂ ਤੁਸੀਂ ਇਸ ਕੇਸ ਦੀ ਪੈਰਵਾਈ ਕਰ ਰਹੇ ਹੋ ਜੀ?
ਮੈਨੂੰ ਹੋ ਗਿਆ ਘੱਟੋ ਘੱਟ ਇੱਕ ਸਾਲ ਜੀ।
ਸਾਲ, ਇੱਕ ਸਾਲ ਤੋਂ ਤੁਸੀਂ ਪੁਲਿਸ ਪ੍ਰਸ਼ਾਸਨ ਦੇ ਗੇਟ ਖੜਕਾ ਰਹੇ ਹੋ ਜੀ ਇਸ ਦੇ ਸੰਬੰਧ ਦੇ ਵਿੱਚ?
ਬਿਲਕੁਲ, ਬਿਲਕੁਲ ਜੀ।
ਪਰ ਹਜੇ ਤੱਕ ਤੁਹਾਨੂੰ ਕੋਈ ਆਸ ਦੀ ਕਿਰਨ ਨਹੀਂ ਜਾਗੀ ਹੈਗੀ?
ਨਹੀਂ ਜਾਗੀ ਜੀ।
ਤੇ ਕਿਤੇ ਨਾ ਕਿਤੇ ਫਿਰ ਇਹ ਨਹੀਂ ਲੱਗਦਾ ਹੈ ਕਿ ਤੁਹਾਨੂੰ, ਮੈਨੂੰ ਨਹੀਂ ਲੱਗਦਾ ਕਿ ਪੁਲਿਸ ਪ੍ਰਸ਼ਾਸਨ ਇਹ ਨਿਰਪੱਖਤਾ ਨਾਲ ਜਾਂਚ ਕਰਕੇ ਤੁਹਾਨੂੰ ਇਨਸਾਫ ਦਊਗਾ ਜੀ।
ਨਹੀਂ ਦੇ ਸਕਦੀ ਜੀ, ਕਿਉਂਕਿ ਮੈਨੂੰ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਣਾ ਪੈਣਾ।
ਠੀਕ ਹੈ ਜੀ, ਜਾਣੀ ਆਪਣਾ ਅਗਲਾ ਕਦਮ ਹੋਊਗਾ ਕਿ ਆਪਾਂ ਹਾਈ ਕੋਰਟ ਦੀ ਪੈਰਵਾਈ ਕਰਾਂਗੇ ਜੀ।
ਬਿਲਕੁਲ, ਹਾਈ ਕੋਰਟ ਦੀ ਪੈਰਵਾਈ ਕਰਾਂਗੇ। ਮੈਂ ਸਿੱਟਾ ਰਿਪੋਰਟ ਲਵਾਂਗਾ ਇਹਨਾਂ ਤੋਂ ਜੀ।
ਜੀ।
ਉਹ ਜੋ ਕੁਝ ਕਰਨਗੇ ਤੇ ਠੀਕ ਆ, ਨਹੀਂ ਤਾਂ ਮੈਂ ਹਾਈ ਕੋਰਟ ਜਾਊਂਗਾ।
ਇਹ ਜਿਹੜੇ ਤੁਸੀਂ ਦੱਸ ਰਹੇ ਰੀਡਰ ਸਾਹਿਬ, ਇਹ ਲੋਕਲ ਹੀ ਇੱਥੇ ਜਗਰਾਉਂ ਏਰੀਏ ਦੇ, ਕਿੱਥੋਂ ਦੇ ਆ ਰਹਿਣ ਵਾਲੇ?
ਇਹ ਆਪਣੇ ਸਵੱਦੀ ਖੁਰਦ ਦੇ ਆ ਜੀ।
ਜਿਹੜਾ ਜਗਰਾਉਂ ਦੇ ਨਾਲ ਹੀ?
ਜੀ।
ਲੁਧਿਆਣਾ ਦਿਹਾਤੀ ਦੇ ਵਿੱਚ ਹੀ ਆ ਜਾਂਦਾ ਜੀ?
ਬਿਲਕੁਲ ਜੀ, ਬਿਲਕੁਲ, ਸਿੱਧਵਾਂ ਬੇਟ ਜੀ ਆ ਪੈਂਦਾ ਜੀ, ਇਹ ਥਾਣਾ ਸਦਰ ਪੈਂਦਾ ਇਹਨਾਂ ਨੂੰ ਜੀ।
ਜੀ।
ਰਵਿੰਦਰ ਜੀ, ਆਪਾਂ ਹੁਣ ਤੱਕ ਦੇਖਦੇ ਆਏ ਹਾਂ, ਜਦੋਂ ਵੀ ਪੁਲਿਸ ਪ੍ਰਸ਼ਾਸਨ ਦੇ ਉੱਤੇ ਉਂਗਲ ਉੱਠਦੀ ਆ, ਤਾਂ ਪੁਲਿਸ ਦੇ ਜਿਹੜੇ ਅਧਿਕਾਰੀ ਆ, ਉਹ ਜਿਹੜਾ ਦਰਖਾਸਤ ਕਰਤਾ ਹੁੰਦਾ ਉਹਨੂੰ ਦਬਾਉਣ ਲਈ ਜੱਦੋ-ਜਹਿਦ ਕਰਦੇ ਆ, ਕਦੇ ਖੱਬਿਓ ਕਦੇ ਸੱਜਿਓ। ਤੁਹਾਡੇ ਤੇ ਕੋਈ ਇਦਾਂ ਦਾ ਪ੍ਰੈਸ਼ਰ ਪਾਇਆ ਗਿਆ ਜੀ ਕਿ ਨਹੀਂ?
ਮੇਰੇ ਤੇ ਹਜੇ ਤੱਕ ਕੋਈ ਪ੍ਰੈਸ਼ਰ ਨਹੀਂ ਪਾਇਆ ਗਿਆ, ਲੇਕਿਨ ਮੈਂ ਪੱਤਰਕਾਰ ਨਾਲ ਉੱਥੇ ਗੱਲਬਾਤ ਕੀਤੀ ਸੀ।
ਜੀ।
ਉਹ ਕਹਿੰਦੇ ਡਿਪਟੀ ਸਾਹਿਬ ਕਹਿੰਦੇ ਆ ਵੀ ਇਹਨਾਂ ਦਾ ਰਾਜੀਨਾਮਾ ਚੱਲਦਾ। ਮੇਰਾ ਕੋਈ ਕਿਸੇ ਨਾਲ ਕੋਈ ਕਿਸੇ ਤਰ੍ਹਾਂ ਦਾ ਰਾਜੀਨਾਮਾ ਨਹੀਂ ਹੈ ਜੀ।
ਠੀਕ ਹੈ ਜੀ।
ਤੁਹਾਡਾ ਤੇ ਰੀਡਰ ਸਾਹਿਬ ਦਾ ਰਾਜੀਨਾਮਾ ਚੱਲਦਾ?
ਹਾਂਜੀ, ਕੋਈ ਰਾਜੀਨਾਮਾ ਨਹੀਂ ਮੇਰਾ ਜੀ ਕਿਸੇ ਨਾਲ ਵੀ।
ਠੀਕ ਹੈ ਜੀ।
ਮੈਂ ਨਿਰਪੱਖ ਜਾਂਚ ਚਾਹੁੰਦਾ ਵਾਂ, ਉਹ ਜਿਹੜੇ ਬੰਦੇ ਦੀ ਇਹਨੇ ਨੌਕਰੀ ਖੋਹੀ ਆ, ਉਹ ਬੰਦੇ ਨੂੰ ਕੁਰਸੀ ਤੇ ਬਿਠਾਉਣਾ ਚਾਹੁੰਦਾ।
ਅੱਛਾ, ਇਹਨਾਂ ਨੇ ਕਿਸੇ ਦੀ ਨੌਕਰੀ ਖੋਹ ਕੇ ਆਪ ਬਹਾਲ ਹੋਏ ਆ ਉੱਥੇ?
ਬਿਲਕੁਲ ਜੀ।
ਠੀਕ ਹੈ ਜੀ।
ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਜੀ ਫਿਰ ਆਖਰ ਦੇ ਵਿੱਚ?
ਬਸ ਮੰਗ ਇਹੀ ਕਰਦਾ ਵੀ ਇਹਦੀ ਬਣਦੀ ਕਾਰਵਾਈ ਕੀਤੀ ਜਾਵੇ, ਜੋ ਨਿਰਪੱਖ ਜਾਂਚ ਆ ਉਹ ਕਰਕੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕੀਤਾ ਜਾਵੇ ਜੀ।
ਜਾਣੀ ਅਜੇ ਤੱਕ ਇੱਕ ਸਾਲ ਦੇ ਵਿੱਚ ਐਸਐਸਪੀ ਸਾਹਿਬ ਨੇ ਜਾਂ ਜਿਹੜੇ ਸੰਬੰਧਿਤ ਅਧਿਕਾਰੀ ਨੇ ਤੁਹਾਨੂੰ ਕੋਈ ਹਜੇ ਕਲੀਅਰ ਨਹੀਂ ਕਰ ਰਹੇ ਹੈਗੇ ਵੀ ਇਹਦਾ ਕੀ ਸਟੇਟਸ ਹੈਗਾ ਜੀ?
ਨਹੀਂ ਜੀ, ਕੋਈ ਨਹੀਂ ਕਰਦੇ ਜੀ। ਮੈਂ ਐਸਐਸ ਸਾਹਿਬ ਨੂੰ ਪੁੱਛਿਆ ਸੀ, ਮੈਂ ਕਿਹਾ ਜੀ ਇਹਨੂੰ ਬਦਲ ਦਿਓ ਇੱਥੋਂ।
ਜੀ।
ਕਹਿੰਦੇ ਤੁਹਾਨੂੰ ਕੀ ਮਤਲਬ ਬਦਲਣ ਵਾਲਾ?
ਜੀ।
ਮੈਂ ਕਿਹਾ ਜੀ ਮੇਰੇ ਕੰਮ 'ਚ ਡਿੱਕਾ ਪਾਉਂਦਾ ਇਹ।
ਜੀ।
ਮੈਂ ਕਾਗਜ਼ ਮੰਗਦਾ, ਮੈਨੂੰ ਨਹੀਂ ਦੇ ਰਹੇ।
ਜੀ।
ਕਹਿੰਦੇ ਕੋਈ ਨਾ, ਮੈਂ ਗੋਪਾਲ ਕ੍ਰਿਸ਼ਨ ਨੂੰ ਕਹਿ ਦਿੰਦਾ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰੂਗਾ।
ਐਸਐਸਪੀ ਸਾਹਿਬ ਦੇ ਰੀਡਰ ਦੀ ਕੁਰਸੀ ਤੇ ਕਦੋਂ ਦਾ ਬੈਠਾ ਜੀ ਇਨਸਾਨ ਇਹ?
ਇਹ 19 ਤੋਂ ਲੈ ਕੇ ਹੁਣ ਤੱਕ ਦਾ ਬੈਠਾ ਜੀ।
19 ਤੋਂ ਲੈ ਕੇ ਹੁਣ ਤੱਕ ਦਾ।
ਜੀ।
ਲੱਗਦਾ ਨਹੀਂ ਇਹਦੀ ਬਦਲੀ ਹੋਣੀ ਚਾਹੀਦੀ ਸੀ?
ਬਿਲਕੁਲ ਬਦਲੀ ਹੋਣੀ, ਅੱਜ ਤੱਕ ਕੋਈ ਇੰਨਾ ਚਿਰ ਬੈਠਾ ਹੀ ਨਹੀਂ ਜੀ।
ਜੀ।
ਇੱਕ ਗੱਲ ਇੱਕ ਰਵਿੰਦਰ ਜੀ, ਇਹ ਦੱਸੋ, ਜਦੋਂ ਵੀ ਕੋਈ ਪੁਲਿਸ ਅਧਿਕਾਰੀ ਭਰਤੀ ਹੁੰਦਾ ਤਾਂ ਉਹ ਪਹਿਲਾਂ ਉਹਦੀ ਪੀਸੀਸੀ ਹੁੰਦੀ ਆ, ਐਨਓਸੀ ਮਿਲਦੀ ਆ, ਫਿਰ ਇਹਨਾਂ ਨੂੰ ਐਨਓਸੀ ਕਿਵੇਂ ਮਿਲ ਗਈ ਜੀ?
ਇਹ ਇਹਨਾਂ ਨੂੰ ਪਤਾ ਹੋ ਜੀ, ਇਹਨਾਂ ਨੇ। ਮੈਂ ਤਾਂ ਐਸਐਸਪੀ ਸਾਹਿਬ ਨੂੰ ਕਹਿ ਗਿਆ ਵੀ ਮੈਨੂੰ ਨਹੀਂ ਪਤਾ ਦਾਖਲ ਭਰਤੀ ਕਿਵੇਂ ਕਰ ਲਿਆ ਇਹਨੂੰ।
ਜੀ।
ਕਿਹੜੇ ਤੱਥਾਂ ਦੇ ਹਿਸਾਬ ਨਾਲ ਭਰਤੀ ਹੋ ਗਿਆ।
ਜੀ।
ਵੀ ਜਦੋਂ ਘੋਸ਼ਣਾ ਪੱਤਰ ਲੈਂਦੇ ਹੋ ਤੁਸੀਂ, ਉਹ 'ਤੇ ਲਿਖਿਆ ਹੁੰਦਾ ਵੀ ਤੇਰੇ ਇੰਨੇ ਬੱਚੇ ਨੇ, ਇੰਨੇ ਮੈਰਿਡ ਆ, ਅਨਮੈਰਿਡ ਆ, ਵੀ ਆਹ ਤੇਰਾ ਘਰ ਆ, ਇੰਨੇ ਮੇਰੇ ਪਿਓ ਆ, ਮਾਂ ਵਾ, ਇੰਨੇ ਮੇਰੇ ਘਰ ਦੇ ਆ ਮੈਂਬਰ, ਉਹਦੇ ਸਭ ਕੁਝ ਲਿਖਿਆ ਜਾਂਦਾ ਵੀ ਆ ਮੇਰੇ 'ਤੇ ਕੋਈ ਇਨਕੁਆਇਰੀ ਚੱਲਦੀ ਆ ਜਾਂ ਮੇਰੇ 'ਤੇ ਪਰਚਾ ਚੱਲਦਾ, ਉਹ 'ਤੇ ਲਿਖ ਕੇ ਜਾਂਦਾ।
ਜੀ।
ਜਦੋਂ ਭਰਤੀ ਹੋ ਜਾਂਦਾ, ਉਦੋਂ ਬਾਅਦ ਜਦੋਂ ਕਹਿੰਦੇ ਆ ਵੀ ਇਹਦੀ ਇਨਕੁਆਇਰੀ ਜਿਹੜੀ ਚੱਲਦੀ ਆ, ਉਹਦੀ ਸੈੱਟ ਕਰ ਲੈ, ਤਾਂ ਕੁਰਸੀ 'ਤੇ ਤੁਹਾਨੂੰ ਘੋਸ਼ਣਾ ਪੱਤਰ ਮਿਲੂਗਾ।
ਕਿ ਰਵਿੰਦਰ ਜੀ, ਕਿਤੇ ਨਾ ਕਿਤੇ ਇਹ ਚੀਜ਼ ਨਸ਼ਰ ਨਹੀਂ ਹੋ ਰਹੀ ਕਿ ਪੁਲਿਸ ਪ੍ਰਸ਼ਾਸਨ ਪੂਰੀ ਤਰ੍ਹਾਂ ਨਾਲ ਇਹਨਾਂ ਨਾਲ ਰਲਿਆ ਹੋਇਆ ਜੀ?
ਬਿਲਕੁਲ ਪੂਰਾ ਰਲਿਆ ਹੋਇਆ ਜੀ, ਕੋਈ ਸ਼ੱਕ ਨਹੀਂ ਇਸ ਚੀਜ਼।
ਤੇ ਫਿਰ ਜਦੋਂ ਐਸਐਸਪੀ ਸਾਹਿਬ ਨੇ ਤੁਹਾਡੀ ਕੋਈ ਸੁਣਵਾਈ ਨਹੀਂ ਕੀਤੀ, ਹਾਈ ਕੋਰਟ ਜਾਣ ਤੋਂ ਪਹਿਲਾਂ ਪਹਿਲਾਂ ਤੁਸੀਂ ਕੋਈ ਇਸ ਤੋਂ ਉੱਚ ਅਧਿਕਾਰੀਆਂ ਨੇ ਧਿਆਨ ਦੇ ਵਿੱਚ ਪੂਰਾ ਮਾਮਲਾ ਲੈ ਕੇ ਆਉਣ ਦੀ ਕੋਸ਼ਿਸ਼ ਕਿਉਂ ਨਹੀਂ ਕੀਤੀ ਜੀ?
ਮੈਂ ਕੀਤੀ, ਮੈਂ ਲੈਟਰਾਂ ਪਾਈਆਂ ਉੱਤੇ ਡੀਜੀਪੀ ਸਾਹਿਬ ਲੈਟਰਾਂ ਪਾਈਆਂ ਜੀ।
ਜੀ।
ਮੈਂ ਹੋਮ ਮਿਨਿਸਟਰ ਨੂੰ ਲੈਟਰ ਪਾਈ ਜੀ।
ਜੀ।
ਚੀਫ ਮਿਨਿਸਟਰ ਨੂੰ ਲੈਟਰ ਪਾਈ ਜੀ।
ਜੀ।
ਇਹਨਾਂ ਪਾਈਆਂ ਲੈਟਰਾਂ ਦਾ ਕੋਈ ਜਵਾਬ ਮਿਲਿਆ ਤੁਹਾਨੂੰ?
ਮੈਨੂੰ ਕੋਈ ਜਵਾਬ ਨਹੀਂ ਮਿਲਿਆ ਜੀ।
ਜੀ।
ਇਹ ਕਹਿੰਦੇ ਵੀ ਲੈਟਰ ਇੱਕ ਦਾ ਹੀ ਆਪਾਂ ਕਰਾਂਗੇ, ਬਾਕੀ ਦਾਖਲ ਦਫ਼ਤਰ ਕਰ ਦਿਆਂਗੇ।
ਜੀ।
ਮੈਨੂੰ ਲੱਗਦਾ ਬਾਕੀ ਦਰਖਾਸਤਾਂ ਮੇਰੀਆਂ ਦਾਖਲ ਦਫ਼ਤਰ ਕੀਤੀਆਂ ਗਈਆਂ ਵੀ ਇੱਕ ਤੇ ਵੀ ਨਿਰਪੱਖ ਜਾਂਚ ਨਹੀਂ ਹੁੰਦੀ।
ਲੱਗਦਾ ਇਹਨਾਂ ਦੀ ਰੀਡਰ ਸਾਹਿਬ ਦੀ ਉੱਪਰ ਤੱਕ ਪਹੁੰਚ ਆਪਦੀ ਅਪਰੋਚ ਦਿਖਾ ਰਹੇ ਆ।
ਬਿਲਕੁਲ ਦਿਖਾ ਰਿਹਾ ਜੀ। ਮੈਂ ਵਾਰ-ਵਾਰ ਉੱਥੇ ਜਾਂਦਾ ਗੋਪਾਲ ਜੀ ਕੋਲੇ, ਉਹ ਕਹਿੰਦੇ ਆ ਵੀ ਇਹ ਰਿਕਾਰਡ ਨਹੀਂ ਮਿਲਿਆ। ਹੁਣ ਰਿਕਾਰਡ ਥਾਣੇ ਦਾ ਮੈਂ ਥੋੜ੍ਹਾ ਲੈ ਕੇ ਆਉਣਾ ਜੀ।
ਜੀ।
ਰਿਕਾਰਡ ਥਾਣੇ ਦਾ, ਰਿਕਾਰਡ ਥਾਣੇ 'ਚ ਹੀ ਰਹਿਣਾ ਜੀ।
ਥਾਣੇ 'ਚ ਹੀ ਰਹਿਣਾ, ਸਹੀ ਗੱਲ।
ਜੇ ਮੈਨੂੰ ਨਹੀਂ ਦੇ ਸਕਦੇ, ਇਹਨਾਂ ਕੋਲ ਤਾਂ ਹੈਗਾ ਨਾ, ਉਹਦਾ ਨਿਰਪੱਖ ਜਾਂਚ ਕਰਕੇ ਜਿਹੜੀ ਕਾਰਵਾਈ ਬਣਦੀ ਕਰ ਦੇਣ।
ਇਹਨਾਂ ਕੋਲ ਤਾਂ ਜੀ।
ਰਵਿੰਦਰ ਜੀ, ਕਿਤੇ ਇੱਦਾਂ ਲੱਗ ਰਿਹਾ ਸਾਨੂੰ ਕਿ ਤੁਹਾਡੀ ਕੋਈ ਨਿੱਜੀ ਰੰਜਿਸ਼ ਤਾਂ ਨਹੀਂ ਹੈ, ਅੱਜ ਤੁਸੀਂ ਇਸ ਚੀਜ਼ ਦਾ ਉੱਤਾ ਚੱਕ ਰਹੇ ਹੋ ਜੀ?
ਮੇਰੀ ਨਿੱਜੀ ਰੰਜਿਸ਼ ਕੋਈ ਨਹੀਂ।
ਕੋਈ ਰੰਜਿਸ਼ ਨਹੀਂ ਹੈ ਜੀ?
ਨਹੀਂ ਜੀ।
ਕਿਉਂਕਿ ਸਾਡੇ ਕਮੈਂਟਾਂ ਦੇ ਵਿੱਚ ਬਕਾਇਦਾ ਇਹ ਗੱਲ ਮੈਸੇਜ ਆਉਣੇ ਆ ਜੀ ਕਿ ਇਹਨਾਂ ਨੇ ਆਪਣੀ ਨਿੱਜੀ ਰੰਜਿਸ਼ ਕੱਢ ਰਹੇ ਆ।
ਮੇਰੀ ਕੋਈ ਰੰਜਿਸ਼ ਨਹੀਂ ਹੈ ਜੀ ਨਾਲ। ਮੈਂ ਤਾਂ ਇਹ ਕਹਿੰਦਾ ਵੀ ਜਿਹਦਾ ਹੱਕ ਖੋਹਿਆ ਬੰਦੇ ਦਾ, ਉਹਨੂੰ ਹੱਕ ਮਿਲਣਾ ਚਾਹੀਦਾ।
ਜੀ। ਅਪਕਾਰ ਨੇ ਖੁਦ ਵੀ ਤੁਹਾਡੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਇਹਦੇ ਸੰਬੰਧ ਵਿੱਚ ਜੀ?
ਨਹੀਂ ਕੀਤੀ ਜੀ।
ਠੀਕ ਹੈ ਜੀ।
ਨਹੀਂ ਕੀਤੀ।
ਪੁੱਛਣਾ ਹੋਰ ਕੁਝ?
ਬਸ ਠੀਕ ਹੈ ਬਸ।
ਮੈਂ ਕਹਿਣਾ ਚਾਹੁੰਦਾ ਜੀ, ਮੈਂ ਆਰਟੀਆਈ ਪਾਈ ਸੀ ਜੀ।
ਜੀ।
ਆਰਟੀਆਈ ਦੇਣ ਤੋਂ ਮੈਨੂੰ ਇਹਨਾਂ ਨੇ ਮਨ੍ਹਾ ਕਰਤਾ ਜੀ।
ਜੀ।
ਤੇ ਪਹਿਲਾਂ ਮੈਂ ਆਰਟੀਆਈ ਪਾਈ ਸੀ ਸਿਟੀ ਥਾਣੇ ਜੀ।
ਜੀ।
ਸਾਡਾ 2 ਮਹੀਨੇ ਹੋ ਗਏ ਜੀ।
ਜੀ।
ਇਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ ਜੀ।
ਜੀ।
ਫਿਰ ਮੈਂ ਆਰਟੀਆਈ ਪਾਈ ਜੀ ਇਹਨਾਂ ਨੂੰ ਉੱਪਰ ਐਸਐਸਪੀ ਸਾਹਿਬ ਨੂੰ।
ਜੀ।
ਇਹਨਾਂ ਨੇ ਮੈਨੂੰ ਕਹਿ ਦਿੱਤਾ ਵੀ ਸਿਟੀ ਥਾਣੇ ਜਾਓ, ਉੱਥੇ ਤੁਹਾਡੇ ਮਿਲੂਗਾ ਮੇਨ ਚਲਾਨ, ਉਹ ਐਂਟੀਸਿਪੇਟਰੀ ਚਲਾਨ।
ਜੀ।
ਜਦੋਂ ਮੈਂ ਉੱਥੇ ਐਸਐਚਓ ਸਾਹਿਬ ਨਾਲ ਗੱਲ ਕੀਤੀ, ਉਹ ਕਹਿੰਦੇ ਵੀ ਸਵੇਰੇ ਆ ਜਿਓ, ਕੋਈ ਗੱਲ ਨਹੀਂ, ਮੈਂ ਬਾਹਰ ਆ।
ਜੀ।
ਕਹਿੰਦੇ ਤੁਸੀਂ ਕੌਣ ਹੋ? ਮੈਂ ਕਿਹਾ ਮੈਂ ਇਹਦਾ ਮਦਈ ਨਹੀਂ ਹੈ ਜੀ।
ਜੀ।
ਮੈਂ ਥਰਡ ਪਾਰਟੀ ਹਾਂ।
ਜੀ।
ਵੀ ਮੈਨੂੰ ਆਰਟੀਆਈ ਚਾਹੀਦੀ ਹੈ ਜੀ ਦੋਨੇ ਚਲਾਨਾਂ ਦੀ।
ਜੀ।
ਕਹਿੰਦੇ ਵੀ ਅਸੀਂ ਤੁਹਾਨੂੰ ਦੇ ਨਹੀਂ ਸਕਦੇ। ਮੈਂ ਕਿਹਾ ਕਿਉਂ ਜੀ? ਕਹਿੰਦੇ ਨਿੱਜੀ ਮਾਮਲਾ ਉਪਕਾਰ ਸਿੰਘ ਦਾ।
ਜੀ।
ਮੈਂ ਕਿਹਾ ਜੀ ਮੈਂ ਉਪਕਾਰ ਸਿੰਘ ਦਾ ਨਿੱਜੀ ਮਾਮਲਾ, ਮੈਂ ਕੋਈ ਜਾਇਦਾਦ ਦਾ ਵੇਰਵਾ ਨਹੀਂ ਮੰਗ ਰਿਹਾ ਜੀ। ਉਹ ਨੌਕਰੀ ਕਰ ਰਿਹਾ, ਨੌਕਰੀ ਦੇ ਤੱਥਾਂ ਦੇ ਹਿਸਾਬ ਤੇ ਮੈਂ ਆਧਾਰ ਤੇ ਮੰਗ ਰਿਹਾ ਜੀ।
ਜੀ।
ਮੈਨੂੰ ਕਹਿੰਦੇ ਵੀ ਅਸੀਂ ਨਹੀਂ ਦੇ ਸਕਦੇ। ਮੈਂ ਕਿਹਾ ਚਲੋ ਮੈਂ ਹਾਈ ਕੋਰਟ ਤੋਂ ਲੈ ਲੂੰਗਾ ਜੀ। ਐਸਐਚਓ ਸਾਹਿਬ ਕਹਿੰਦੇ ਵੀ ਹਾਈ ਕੋਰਟ ਤੋਂ ਲੈ ਲਈਂ, ਕੋਈ ਨਾ, ਵਕੀਲ ਵਧੀਆ ਕਰੀਂ।
ਠੀਕ ਹੈ ਜੀ।
ਮੈਂ ਕਿਹਾ ਠੀਕ ਹੈ।
ਯਾਨੀ ਸਿੱਧੇ ਤੌਰ ਤੇ ਤੁਹਾਨੂੰ ਸਿੱਧੇ ਤੌਰ ਤੇ ਧਮਕੀ ਦੇ ਦਿੱਤੀ ਇੱਕ ਤਰ੍ਹਾਂ
ਹਾਂਜੀ, ਮੈਨੂੰ ਧਮਕੀ ਦੇ ਦਿੱਤੀ, ਕਹਿੰਦਾ ਵਕੀਲ ਵਧੀਆ ਕਰੀਂ ਉੱਥੇ ਹਾਈ ਕੋਰਟ 'ਚ।
ਕਿਹੜੇ ਐਸਐਚਓ ਸਾਹਿਬ ਆ ਜੀ ਉਹ?
ਪਰਮਿੰਦਰ ਹੈ ਜੀ।
ਪਰਮਿੰਦਰ, ਜਿਹੜੇ ਹੁਣ ਨਵੇਂ ਆਏ ਨੇ?
ਹਾਂਜੀ, ਸਿਟੀ ਥਾਣੇ।
ਠੀਕ ਹੈ ਜੀ। ਜਾਣੀ ਜੇ ਹੁਣ ਤੁਸੀਂ ਅੱਜ ਸਾਡੇ ਮੀਡੀਆ ਸਾਹਮਣੇ ਆਏ ਹੋ, ਤੁਹਾਡੇ ਕੋਲੇ ਆਰਟੀਆਈ ਦਾ ਤਸਦੀਕ ਸ਼ੁਦਾ ਰਿਕਾਰਡ ਆ ਜੀ ਇਹ?
ਬਿਲਕੁਲ ਰਿਕਾਰਡ ਮੇਰੇ ਕੋਲ ਸੀ, ਮੋਹਰਾਂ ਲੱਗੀਆਂ ਹੋਈਆਂ ਜੀ। ਉਹਦੇ ਰਿਕਾਰਡ ਦੇ ਵਿੱਚ ਲਿਖਿਆ ਹੋਇਆ ਵੀ ਨਿੱਜੀ ਤੌਰ ਤੇ ਮੇਰੀ ਜਾਣਕਾਰੀ ਨਾ ਦਿੱਤੀ ਜਾਵੇ ਕਿਸੇ ਨੂੰ।
ਠੀਕ ਹੈ ਜੀ, ਬਸ।
ਬਸ ਬਹੁਤ ਆ ਗਈ। ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸਰ, ਪੱਤਰਕਾਰ ਨਸੀਬ ਵਿਰਕ ਗੱਲ ਕਰ ਰਿਹਾ ਜੀ।
ਹਾਂਜੀ ਨਸੀਬ ਜੀ।
ਕੀ ਹਾਲ ਆ ਸਰ, ਠੀਕ ਠਾਕ ਹੋ?
ਹਾਂਜੀ, ਠੀਕ ਹੈ।
ਚਲੋ ਵਧੀਆ ਚਾਹੀਦਾ। ਸਰ, ਇੱਕ ਤੁਹਾਡੇ ਕੋਲੇ ਮੈਟਰ ਚੱਲ ਰਿਹਾ ਹੈਗਾ ਜੀ ਉਪਕਾਰ ਸਿੰਘ ਵਾਲਾ ਜੀ, ਉਹ ਜਿਹਦੇ ਦਰਖਾਸਤ ਕਰਤਾ ਹੈਗੇ ਨੇ ਰਵਿੰਦਰ ਸਿੰਘ ਜੀ ਪੰਡਤ ਢਾਬੇ ਵਾਲੇ।
ਬਿਲਕੁਲ, ਰਵਿੰਦਰਪਾਲ, ਹਾਂ, ਦਾਖੇ ਵਾਲਿਆਂ ਨੇ ਦਿੱਤੀ ਹੈ ਦਰਖਾਸਤ, ਬਿਲਕੁਲ ਚੱਲ ਰਿਹਾ।
ਜੀ। ਕੀ ਸਟੇਟਸ ਆ ਜੀ ਉਹਦਾ ਅਸਲ ਦੇ ਵਿੱਚ ਹੁਣ?
ਇਸੇ ਦੀ ਮੈਂ ਪੜਤਾਲ ਮੁਕੰਮਲ ਕਰ ਲਈ ਹੈ, ਇਹਦੀ ਮੈਂ ਫਾਈਨਲ ਰਿਪੋਰਟ ਭੇਜੀ ਹੈ ਆਪਣੇ ਅਫਸਰਾਂ ਵਾਲਾਂ ਨੂੰ। ਜਦੋਂ ਅਪਰੂਵ ਹੋਊਗੀ, ਉਸ ਤੋਂ ਬਾਅਦ ਹੀ ਮੈਂ ਕੋਈ ਕਮੈਂਟ ਕਰ ਪਾਊਂਗਾ। ਹਜੇ ਤਾਂ ਮਤਲਬ ਕਿ ਪਾਈਪਲਾਈਨ 'ਚ ਹੀ ਹੈ ਨਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਜਾਣੀ ਬਈ ਹਜੇ ਤਫਤੀਸ਼ ਚੱਲ ਰਹੀ ਹੈ ਜੀ ਹਜੇ ਉਹਦੀ।
ਹਾਂਜੀ। ਹਾਂ, ਇਨਵੈਸਟੀਗੇਸ਼ਨ ਹੈਗੀ ਆ, ਫਾਈਨਲ ਰਿਪੋਰਟ ਅਸੀਂ ਮਤਲਬ ਕਿ ਭੇਜ ਰਹੇ ਹਾਂ ਅਫਸਰਾਂ ਨੂੰ।
ਜੀ। ਆਈਡੀਆ ਸਰ, ਕਿੰਨੇ ਕੁ ਟਾਈਮ ਤੱਕ ਪੂਰੀ ਕੰਪਲੀਟ ਹੋ ਜੂ ਜੀ ਇਹ?
ਵਿਦਇਨ ਵੀਕ ਹੋ ਜੂਗੀ।
ਠੀਕ ਹੈ sir, thank you sir, okay ਜੀ।
ਠੀਕ, okay.
ਹਾਂਜੀ ਉਪਕਾਰ ਬਾਈ। ਹੈਲੋ।
ਹੈਲੋ।
ਉਪਕਾਰ ਸਿੰਘ।
ਹਾਂਜੀ ਜੀ ਜੀ।
ਕੀ ਹਾਲ ਆ ਵੀਰੇ, ਠੀਕ ਠਾਕ ਹੋ?
ਹਾਂਜੀ ਹਾਂਜੀ।
ਵੀਰੇ, ਨਸੀਬ ਵਿਰਕ ਗੱਲ ਕਰ ਰਿਹਾ ਪੱਤਰਕਾਰ।
ਹਾਂਜੀ ਹਾਂਜੀ ਭਰਾ।
ਕੀ ਹਾਲ ਆ, ਠੀਕ ਠਾਕ ਆ?
ਵਧੀਆ ਵਧੀਆ।
ਇੱਥੇ ਜਨਾਬ ਮੂਹਰੇ ਹੀ?
ਆਹ ਤੇ ਇੱਥੇ ਆ ਮੈਂ, ਸਾਡੇ ਸਾਂਝ ਕੇਂਦਰ ਤੇ ਹੀ ਕੱਲ ਨੂੰ ਬਲੱਡ ਕੈਂਪ ਜਿਹਾ ਲੱਗਣਾ ਕਰਕੇ ਉਹਦੇ ਸੰਬੰਧੀ ਅਰੇਂਜ ਕਰ ਰਹੇ ਹਾਂ।
ਠੀਕ ਆ, ਚਲੋ ਮੈਂ ਭਰਾ ਨੂੰ ਇੱਕ ਖਬਰ ਦੇ ਰਿਲੇਟਡ ਫੋਨ ਲਾਇਆ ਸੀਗਾ।
ਦੱਸੋ ਦੱਸੋ।
ਇੱਕ ਮੁੱਲਾਪੁਰ ਤੋਂ ਅਰਵਿੰਦਰਪਾਲ ਸਿੰਘ ਪੁੱਤਰ ਪਿਆਰੇ ਲਾਲ ਜੀ।
ਓਕੇ ਜੀ।
ਹਾਂ, ਉਹਨਾਂ ਨੇ ਨਾ ਸਾਨੂੰ ਬੁਲਾਇਆ ਸੀਗਾ ਪਰਸੋਂ ਖਬਰ ਨੂੰ।
ਓਕੇ।
ਹਾਂ ਜੀ, ਉਹਨਾਂ ਨੇ ਇੱਕ ਪੱਖ ਦਿੱਤਾ ਵੀਰੇ, ਜਿਹਦੇ ਵਿੱਚ ਉਹਨਾਂ ਨੇ ਇਹ ਦੱਸਿਆ ਵੀ ਇੱਕ ਤੁਹਾਡੇ ਤੇ ਮੁਕੱਦਮਾ ਦਰਜ ਹੋਇਆ ਸੀਗਾ 2008 ਚ 315 ਨੰਬਰ ਜੀ।
ਨਹੀਂ ਜੀ, ਉਹ 2013 ਚ ਕੀਤਾ ਉਹ 'ਚ ਜੀ।
ਅੱਛਾ, ਕੀ ਹੈਗਾ ਜੀ ਪੂਰਾ ਮਾਮਲਾ ਵੀਰੇ ਅਸਲ 'ਚ ਉਹ?
ਉਹ FIR ਬਰੀ ਹੋ ਚੁੱਕੀ ਹੈ ਜੀ। ਉਹ ਗਲਤ ਨੋਮੀਨੇਟ ਕਰਤਾ।
ਨਹੀਂ, ਉਹ ਤਾਂ ਮੈਨੂੰ ਉਹਨਾਂ ਨੇ ਦੱਸਤਾ ਵੀਰੇ, ਉਹ ਤਾਂ ਆਪਣੇ ਪੱਖ 'ਚ ਵੀ ਦੱਸਦੇ ਆ। ਉਹ ਕਹਿੰਦੇ ਪਰ ਉਸ ਤੋਂ ਪਹਿਲਾਂ ਜਦੋਂ FIR ਹੋ ਗਈ, ਉਸ ਤੋਂ ਬਾਅਦ ਆਪਾਂ ਭਰਤੀ ਨਹੀਂ ਹੋ ਸਕਦੇ ਸੀ, ਉਹਨਾਂ ਨੇ ਇਹ ਗੱਲ ਕਹੀ ਆ ਜੀ।
ਨਹੀਂ ਜੀ, ਉਹ ਸਾਰੀ ਪੜਤਾਲ ਚੱਲਦੀ ਪਈ ਹੈ। ਮੈਂ ਹਜੇ ਪੜਤਾਲ ਤੋਂ ਬਾਅਦ ਚ ਤੁਹਾਨੂੰ ਅਫੀਸ਼ੀਅਲ ਦੇ ਦੂੰਗਾ ਸਟੇਟਮੈਂਟ, ਬਟ ਉਹ ਰੋਂਗ ਆ।
ਜੀ।
ਉੱਥੇ FIR ਪਹਿਲਾਂ ਉਹ ਤਾਂ ਹੋਰ ਬੰਦੇ ਸਜ਼ਾ ਵੀ ਹੋ ਗਏ ਸੀ, 2013 ਚ ਬਾਅਦ ਚ ਕੀਤੇ ਸੀ ਨੋਮੀਨੇਟ ਕੁਛ।
ਜੀ। ਜੀ।
ਜੀ।
ਠੀਕ ਹੈ ਵੀਰੇ, ਕਿਉਂਕਿ ਉਹਨਾਂ ਨੇ ਸਾਰੇ ਜਿੰਨੇ ਵੀ ਰਿਕਾਰਡ ਸੀ, ਡਾਕੂਮੈਂਟ ਸੀ ਨਾ, ਉਹ ਸਾਨੂੰ ਕੱਲ ਦਿਖਾਏ ਸੀਗੇ ਆਪਣੇ ਉਹਦੇ 'ਚ ਜਦੋਂ ਅਸੀਂ ਖਬਰ ਬਣਾ ਰਹੇ ਸੀਗੇ।
ਓਕੇ ਜੀ।
ਤੇ ਹਾਂ, ਉਹ ਜਦੋਂ ਮੈਂ ਦੇਖੇ, ਮੈਂ ਕਿਹਾ ਵੀ ਚਲੋ ਕੋਈ ਗੱਲ ਨਹੀਂ, ਤੁਸੀਂ ਆਪਣਾ ਪੱਖ ਦਿਓ। ਮੈਂ ਉਹ ਪੱਖ ਲੈਣ ਲਈ ਤੁਹਾਨੂੰ ਕਾਲ ਕੀਤੀ ਸੀਗੀ ਜੀ।
ਠੀਕ ਹੈ ਜੀ।
ਹਾਂਜੀ, ਹਾਂ ਹਾਂ ਹਾਂ, ਉਹ ਕਹਿੰਦੇ ਵੀ ਅੱਜ ਤੁਸੀਂ, ਹਾਂਜੀ।
ਉਹ ਉਹ ਹਜੇ ਉਹਨਾਂ ਕੋਲ ਇਨਵੈਸਟੀਗੇਸ਼ਨ ਚ ਆ, ਮੈਂ ਉਦੋਂ ਬਾਅਦ ਚ ਫਿਰ ਤੁਹਾਨੂੰ ਦੇ ਦੂੰਗਾ ਪੱਖ ਆਪਣਾ।
ਅਸਲ 'ਚ ਵੀਰੇ ਗੱਲ ਪਤਾ ਕੀ ਆ, 2-3 ਦਿਨ ਹੋ ਗਏ ਖਬਰ ਬਣਾਈ ਨੂੰ, ਮੈਂ ਉਹ ਖਬਰ ਚਲਾਉਣੀ ਸੀ ਕਰਕੇ ਭਰਾ ਦਾ ਮੈਂ ਪੱਖ ਜਾਣਨਾ ਚਾਹਿਆ ਸੀ।
ਮੈਂ ਤੁਹਾਨੂੰ ਦੱਸਤਾ ਵੀ ਉਹ ਇਹ ਰੋਂਗ ਫੈਕਟ ਆ, 2008 ਵਾਲੇ 2013 ਦਾ ਹੈ।
ਚਲੋ ਠੀਕ ਆ ਵੀਰੇ, ਕੋਈ ਗੱਲ ਨਹੀਂ, ਧੰਨਵਾਦ ਜੀ।
ਜੀ, ਓਕੇ।